ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Brief punjab ਚੈਨਲ ਵਿੱਚ। ਦੋਸਤੋ, ਦੁਨੀਆ ਉੱਤੇ ਤੁਸੀਂ ਡਰੱਗ ਮਾਫੀਆ, ਨਸ਼ੇ ਦਾ ਵਪਾਰ ਕਰਨ ਵਾਲੇ ਬੰਦਿਆਂ ਬਾਰੇ ਤਾਂ ਬਹੁਤ ਕੁਝ ਸੁਣਿਆ ਹੋਵੇਗਾ ਤੇ ਬਹੁਤ ਸਾਰੀਆਂ ਦੇ ਕਿੱਸੇ ਕਹਾਣੀਆਂ ਨੂੰ ਪੜ੍ਹਿਆ ਹੋਵੇਗਾ, ਪਰ ਅੱਜ ਤੁਹਾਨੂੰ ਦੁਨੀਆ ਦੀ ਸਭ ਤੋਂ ਵੱਡੀ ਨਸ਼ੇ ਦੀ ਵਪਾਰ ਨੇ ਇੱਕ ਔਰਤ ਬਾਰੇ ਦੱਸਾਂਗੇ, ਜਿਸ ਨੇ ਦੋ ਦਹਾਕਿਆਂ ਤੱਕ ਨਸ਼ੇ ਦੇ ਵਪਾਰ ਤੇ ਪੂਰੀ ਦੁਨੀਆ ਵਿੱਚ ਰਾਜ ਕੀਤਾ ਸੀ ਤੇ ਜਿਸ ਨੇ ਆਪਣੇ ਤਿੰਨ ਪਤੀਆਂ ਤੋਂ ਇਲਾਵਾ ਹੋਰ ਅਨੇਕਾਂ ਸੈਂਕੜੇ ਕਤਲ ਕੀਤੇ ਸਨ। ਦੁਨੀਆ ਭਰ ਵਿੱਚ ਮਸ਼ਹੂਰ ਬਦਨਾਮ ਡਰੱਗ ਮਾਫੀਆ Pablo escobar, ਜਿਸ ਨੂੰ ਹੁਣ ਤੱਕ ਦਾ ਸਭ ਤੋਂ ਵੱਡਾ ਡਰੱਗ ਡੀਲਰ ਮੰਨਿਆ ਜਾਂਦਾ ਹੈ, ਜੇਕਰ ਉਹ ਕਥਿਤ ਤੌਰ ਤੇ ਕਿਸੇ ਤੋਂ ਡਰਦਾ ਸੀ ਤਾਂ ਉਹ ਸੀ ਗ੍ਰੇਸੇਲਡਾ ਬਲੈਂਕੋ। ਇਹ ਉਹੀ ਗ੍ਰੇਸੈਲਡਾ ਬਲੈਂਕੋ ਸੀ ਜਿਸ ਦੀ ਅੱਜ ਅਸੀਂ ਗੱਲ ਕਰ ਰਹੇ ਹਾਂ। ਗ੍ਰੇਸੈਲਡਾ ਬਲੈਂਕੋ ਦੁਨੀਆ ਦੀ ਇਕਲੌਤੀ ਐਸੀ ਔਰਤ ਸੀ ਜਿਸ ਨੇ ਇਤਿਹਾਸ ਵਿੱਚ ਸਭ ਤੋਂ ਵੱਧ ਡਰੱਗ ਵੇਚਿਆ। ਆਪਣੀ ਅੱਜ ਦੀ ਇਹ ਕਹਾਣੀ ਉਸ ਔਰਤ ਦੀ ਸੱਚੀ ਕਹਾਣੀ ਹੈ ਜਿਸ ਨੂੰ ਕੋਕੀਨ ਗੋਡਫਾਦਰ ਕਿਹਾ ਜਾਂਦਾ ਹੈ ਤੇ ਜੋ ਆਪਣੇ ਤਿੰਨ ਪਤੀਆਂ ਦੇ ਕਤਲਾਂ ਲਈ ਵੀ ਜ਼ਿੰਮੇਵਾਰ ਹੈ ਤੇ ਉਸ ਤੋਂ ਵੱਧ ਕਿਤੇ ਜ਼ਿਆਦਾ ਰਹੱਸਮਈ ਹੈ। ਦੁਨੀਆ ਦੀ ਸਭ ਤੋਂ ਵੱਡੀ ਇਸ ਔਰਤ ਡਰੱਗ ਡੀਲਰ ਦੀ ਕਹਾਣੀ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਆਪਣਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਤਿਹਾਸ ਦੀ ਇਸ ਬਦਨਾਮ ਔਰਤ ਦਾ ਨਾਮ ਸੀ ਗ੍ਰੀਸੇਲਡਾ ਬਲੈਂਕੋ, ਜਿਹੜੀ ਦੁਨੀਆ ਦੀ ਇਕਲੌਤੀ ਐਸੀ ਔਰਤ ਸੀ ਜੋ ਇਸੇ ਤੇ ਹੀ ਬੰਦਿਆਂ ਨੂੰ ਕਤਲ ਕਰ ਦਿੰਦੀ ਸੀ ਕਿ ਮੈਨੂੰ ਇਸ ਬੰਦੇ ਦੀ ਵੇਖਣੀ ਪਸੰਦ ਨਹੀਂ ਆਈ। ਬਲੈਂਕੋ ਇੱਕ ਬੇਰਹਿਮ ਅਪਰਾਧੀ ਸਾਜ਼ਿਸ਼ਕਰਤਾ ਸੀ ਜਿਸ ਦਾ ਨਾਮ ਉੱਨੀ ਸੌ ਸੱਤਰ ਅਤੇ ਉੱਨੀ ਸੌ ਅੱਸੀਵੇਂ ਦਹਾਕੇ ਦੌਰਾਨ ਉਹਨਾਂ ਲੋਕਾਂ ਵਿੱਚ ਸ਼ਾਮਲ ਸੀ ਜਿਨ੍ਹਾਂ ਤੋਂ ਮਿਆਮੀ ਵਿੱਚ ਲੋਕ ਸਭ ਤੋਂ ਵੱਧ ਭੈ ਖਾਂਦੇ ਸਨ। ਸੰਨ ਉੱਨੀ ਸੌ ਤਰਤਾਲੀ ਵਿੱਚ ਕੋਲੰਬੀਆ ਵਿੱਚ ਪੈਦਾ ਹੋਈ ਬਲੈਂਕੋ ਛੋਟੀ ਉਮਰ ਤੋਂ ਹੀ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਲ ਹੋ ਗਈ ਸੀ। ਉਸ ਨੇ ਉਦੋਂ ਕਥਿਤ ਤੌਰ ਤੇ ਇੱਕ ਅਮੀਰ ਜਾਤੀ ਨੂੰ ਅਗਵਾ ਕੀਤਾ, ਪਰ ਜਦੋਂ ਉਸਦੇ ਮਾਪਿਆਂ ਨੇ ਫਿਰੌਤੀ ਦੇਣ ਤੋਂ ਮਨ੍ਹਾ ਕਰ ਦਿੱਤਾ ਤਾਂ ਉਸਨੇ ਮੁੰਡੇ ਨੂੰ ਗੋਲੀ ਮਾਰ ਦਿੱਤੀ ਸੀ। ਉਸ ਸਮੇਂ ਗ੍ਰੀਸੇਲਡਾ ਬਲੈਂਕੋ ਦੀ ਉਮਰ ਮਹਿਜ਼ ਗਿਆਰਾਂ ਸਾਲ ਦੀ ਸੀ ਤੇ ਗਿਆਰਾਂ ਸਾਲ ਦੀ ਉਮਰ ਵਿੱਚ ਹੀ ਉਸਨੇ ਇੱਕ ਵੱਡੇ ਘਰ ਦੇ ਅਮੀਰ ਜਾਦੀ ਨੂੰ ਅਗਵਾ ਕਰ ਲਿਆ ਸੀ ਤੇ ਜਦੋਂ ਘਰਦਿਆਂ ਨੇ ਉਸ ਦੀ ਮੰਗ ਨਾ ਪੂਰੀ ਕੀਤੀ ਤਾਂ ਉਸ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ। ਸੰਨ ਉੱਨੀ ਸੌ ਚੌਂਹਠ ਵਿੱਚ ਜਦੋਂ ਉਹ ਇੱਕੀ ਸਾਲਾਂ ਦੀ ਹੋਈ ਤਾਂ ਉਸਨੇ ਆਪਣੇ ਤਿੰਨ ਬੱਚਿਆਂ ਅਤੇ ਪਤੀ ਨਾਲ ਗੈਰ ਕਾਨੂੰਨੀ ਤੌਰ ਤੇ ਨਿਊਯਾਰਕ ਚਲੀ ਗਈ ਤੇ ਜਿੱਥੇ ਉਸਨੇ ਭੰਗ ਵੇਚਣੀ ਸ਼ੁਰੂ ਕਰ ਦਿੱਤੀ। ਕੋਲੰਬੀਆ ਵਿੱਚ ਪੈਦਾ ਹੋਈ ਤਿੰਨ ਬੱਚਿਆਂ ਨਾਲ ਪਾਲ ਰਹੀ ਉਹ ਇੱਕ ਇਕਲੌਤੀ ਪ੍ਰਵਾਸੀ ਔਰਤ ਸੀ ਜਿਸ ਦੇ ਕੋਲ ਜਿਉਣ ਲਈ ਕੁਝ ਵੀ ਨਹੀਂ ਸੀ, ਨਾ ਕੋਈ ਸਿੱਖਿਆ ਸੀ ਤੇ ਨਾ ਹੀ ਕੋਈ ਸਾਧਨ ਸੀ। ਸਾਲ ਉੱਨੀ ਸੌ ਸੱਤਰ ਤੱਕ ਬਲੈਂਕੋ ਨੇ ਆਪਣੇ ਪਹਿਲੇ ਪਤੀ ਨੂੰ ਮਾਰਨ ਦਾ ਹੁਕਮ ਦਿੱਤਾ ਅਤੇ ਆਪ ਖੁਦ ਮਿਆਮੀ ਚਲੀ ਗਈ। ਉੱਥੇ ਉਸ ਦੀ ਮੁਲਾਕਾਤ ਆਪਣੇ ਦੂਜੇ ਪਤੀ ਡਰੱਗ ਤਸਕਰ ਨਾਲ ਹੋਈ, ਜਿਸ ਨੇ ਉਸ ਨੂੰ ਨਸ਼ੀਲੇ ਪਦਾਰਥ ਦੀ ਜ਼ਿਮੀਂਦੋਜ਼ ਦੁਨੀਆ ਦੇ ਹੋਰ ਵੀ ਹਨੇਰੇ ਪੱਖਾਂ ਤੋਂ ਜਾਣੂ ਕਰਵਾਇਆ। ਬਲੈਂਕੋ ਹਿੰਸਕ ਪ੍ਰਵਿਰਤੀ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਪ੍ਰਤੀ ਦਲੇਰਾਨਾ ਪਹੁੰਚ ਰੱਖਦੀ ਸੀ। ਉਸ ਨੇ ਕੋਲੰਬੀਆ ਤੋਂ ਜਵਾਨ ਔਰਤਾਂ ਦੀ ਬਰਾ ਅਤੇ ਅੰਡਰਵੀਅਰ ਵਿੱਚ ਕੋਕੀਨ ਛੁਪਾ ਕੇ ਅਮਰੀਕਾ ਪਹੁੰਚਾਉਣੀ ਸ਼ੁਰੂ ਕਰ ਦਿੱਤੀ, ਜਿਸ ਦਾ ਉਸ ਵਕਤ ਸਿੱਧਾ-ਸਿੱਧਾ ਮਤਲਬ ਸੀ ਕਿ ਉਹ ਜਲਦੀ ਹੀ ਪੂਰੀ ਅਪਰਾਧਿਕ ਕਾਰੋਬਾਰ ਦੀ ਅਗਵਾਈ ਕਰੇਗੀ। ਜਿਵੇਂ-ਜਿਵੇਂ ਮਿਆਮੀ ਵਿੱਚ ਨਸ਼ੇ ਦੇ ਕਾਰੋਬਾਰੀਆਂ ਦੇ ਆਪਸੀ ਕਲੇਸ਼ ਵਧਦੇ ਗਏ ਅਤੇ ਗਰੋਹਾਂ ਦੀਆਂ ਝੜਪਾਂ ਖੂਨੀ ਲੜਾਈਆਂ ਵਿੱਚ ਬਦਲਣ ਲੱਗੀਆਂ, ਤਾਂ ਉਸ ਸਮੇਂ ਬਲੈਂਕੋ ਹੋਰ ਵੀ ਬੇਰਹਿਮ ਹੁੰਦੀ ਗਈ। ਸੰਨ ਉੱਨੀ ਸੌ ਪਝੱਤਰ ਵਿੱਚ ਉਸਨੇ ਆਪਣੇ ਪਤੀ ਨੂੰ ਗੋਲੀ ਮਾਰ ਦਿੱਤੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਉਹ ਉਸ ਤੋਂ ਪੈਸੇ ਚੋਰੀ ਕਰ ਰਿਹਾ ਹੈ। ਸਾਲ ਉੱਨੀ ਸੌ ਤਿਰਾਸੀ ਵਿੱਚ ਜਦੋਂ ਉਸ ਦਾ ਤੀਜਾ ਪਤੀ ਵੀ ਉਸ ਨੂੰ ਛੱਡ ਕੇ ਮਿਆਮੀ ਚਲਿਆ ਗਿਆ, ਤਾਂ ਗ੍ਰੀਸੇਲਡਾ ਬਲੈਂਕੋ ਨੇ ਉਸ ਨੂੰ ਵੀ ਗੋਲੀ ਮਰਵਾ ਦਿੱਤੀ। ਆਪਣੇ ਬੇਰਹਿਮ ਅਤੇ ਨਿਰਦਈ ਵਿਵਹਾਰ ਲਈ ਬਲੈਕ ਵਿਡੋ ਦੇ ਨਾਂ ਨਾਲ ਜਾਣੀ ਜਾਂਦੀ ਬਲੈਂਕੋ ਦਾ ਸਾਮਰਾਜ ਤੇਜ਼ੀ ਨਾਲ ਵਧਿਆ ਅਤੇ ਸਾਲ ਉੱਨੀ ਸੌ ਅੱਸੀ ਦੇ ਦਹਾਕੇ ਦੀ ਸ਼ੁਰੂਆਤ ਤੱਕ ਉਹ ਦੁਨੀਆ ਦੀ ਸਭ ਤੋਂ ਅਮੀਰ ਅਤੇ ਖੂੰਖਾਰ ਔਰਤਾਂ ਵਿੱਚੋਂ ਇੱਕ ਸੀ, ਜੋ ਹਰ ਮਹੀਨੇ ਅਮਰੀਕਾ ਵਿੱਚ ਡੇਢ ਟਨ ਕੋਕੀਨ ਦੀ ਤਸਕਰੀ ਦੀ ਨਿਗਰਾਨੀ ਕਰਦੀ ਸੀ। ਗ੍ਰੀਸੇਲਡਾ ਬਲੈਂਕੋ ਜਦੋਂ ਪਹਿਲੀ ਵਾਰ ਮਿਆਮੀ ਆਈ ਸੀ ਤਾਂ ਉਸ ਦਾ ਇਰਾਦਾ ਸਿਰਫ ਆਪਣੇ ਪਰਿਵਾਰ ਦੀ ਸੁਰੱਖਿਆ ਅਤੇ ਉਹਨਾਂ ਦੀ ਦੇਖਭਾਲ ਕਰਨ ਦਾ ਸੀ, ਪਰ ਰਸਤੇ ਵਿੱਚ ਉਹ ਐਸੀ ਭਟਕੀ ਕਿ ਤਾਕਤ ਅਤੇ ਪੈਸੇ ਨੇ ਉਸ ਨੂੰ ਹੈਵਾਨ ਬਣਾ ਦਿੱਤਾ। ਸੰਨ ਉੱਨੀ ਸੌ ਅੱਸੀ ਦੇ ਦਹਾਕੇ ਦੀ ਸ਼ੁਰੂਆਤ ਵਿੱਚ ਬਲੈਂਕੋ ਨੇ ਆਪਣਾ ਸਾਮਰਾਜ ਛੱਡਣ ਲਈ ਵਿਰੋਧੀ ਗਰੋਹ ਤੋਂ ਪੰਦਰਾਂ ਬਿਲੀਅਨ ਡਾਲਰ ਦੀ ਰਕਮ ਵੀ ਠੁਕਰਾ ਦਿੱਤੀ ਸੀ। ਭਾਵੇਂ ਬਲੈਂਕੋ ਨੇ ਮਿਆਮੀ ਦੇ ਨਾਰਕੋ ਸਾਮਰਾਜ ਤੇ ਦੋ ਦਹਾਕਿਆਂ ਤੱਕ ਸਖਤੀ ਨਾਲ ਰਾਜ ਕੀਤਾ, ਪਰ ਇਸ ਦੇ ਬਾਵਜੂਦ ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹ ਇੱਕ ਪੂਰਨ ਤੌਰ ਤੇ ਮਰਦਾਂ ਦੁਆਰਾ ਚਲਾਏ ਜਾ ਰਹੇ ਉਦਯੋਗ ਵਿੱਚ ਇੱਕ ਔਰਤ ਹੋਣ ਕਾਰਨ ਉਸ ਦੀ ਸਥਿਤੀ ਡਾਵਾਂਡੋਲ ਹੀ ਰਹੇਗੀ। ਇੱਕ ਕਤਲ ਦੇ ਦੋਸ਼ ਵਿੱਚ ਆਪਣੀ ਗ੍ਰਿਫਤਾਰੀ ਤੋਂ ਬਾਅਦ ਬਲੈਂਕੋ ਨੇ ਕਾਰੋਬਾਰ ਨੂੰ ਅੱਗੇ ਵਧਾਉਣ ਦਾ ਫੈਸਲਾ ਕੀਤਾ। ਅਪ੍ਰੈਲ ਅਤੇ ਸਤੰਬਰ ਉੱਨੀ ਸੌ ਅੱਸੀ ਦੇ ਵਿਚਕਾਰ ਲਗਭਗ ਇੱਕ ਲੱਖ ਪੈਂਤੀ ਹਜ਼ਾਰ ਕਿਊਬਿਕ ਲੋਕ ਅਮਰੀਕਾ ਵਿੱਚ ਵਸ ਗਏ ਸਨ। ਇਹ ਲੋਕ ਮੇਰੀਅਲੋਟਸ ਵਜੋਂ ਜਾਣੇ ਜਾਂਦੇ ਸਨ। ਉਹਨਾਂ ਵਿੱਚੋਂ ਕੁਝ ਪਹਿਲਾਂ ਤੋਂ ਹੀ ਅਪਰਾਧਿਕ ਗਰੋਹਾਂ, ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਫਿਰੌਤੀ ਬਦਲੇ ਕਤਲ ਕਰਨ ਵਿੱਚ ਸ਼ਾਮਲ ਸਨ। ਬਲੈਂਕੋ ਨੇ ਇਹਨਾਂ ਲੋਕਾਂ ਦਾ ਫਾਇਦਾ ਉਠਾਇਆ ਤੇ ਉਹਨਾਂ ਨੂੰ ਆਪਣੇ ਕੰਮ ਕਰਨ ਲਈ ਵਿੱਚ ਆਪਣੇ ਗਰੋਹ ਵਿੱਚ ਭਰਤੀ ਕੀਤਾ। ਉਸ ਨੇ ਆਪਣੇ ਗਰੋਹ ਵਿੱਚ ਪੈਸੇ ਲੈ ਕੇ ਕਤਲ ਕਰਨ ਵਾਲੇ ਲੋਕਾਂ ਦੀ ਇੱਕ ਗੈਂਗ ਬਣਾਈ, ਜੋ ਮੋਟਰਸਾਈਕਲਾਂ ਤੇ ਜਾ ਕੇ ਲੋਕਾਂ ਦਾ ਕਤਲ ਕਰਨ ਲਈ ਮਸ਼ਹੂਰ ਸਨ। ਸਾਲ ਉੱਨੀ ਸੌ ਸੱਤਰ ਤੋਂ ਲੈ ਕੇ ਸਾਲ ਉੱਨੀ ਸੌ ਅੱਸੀ ਤੱਕ ਗ੍ਰੀਸੇਲਡਾ ਬਲੈਂਕੋ ਨੇ ਦੋ ਦਹਾਕਿਆਂ ਤੱਕ ਡਰੱਗ ਮਾਫੀਏ ਦੀ ਦੁਨੀਆ ਉੱਤੇ ਰਾਜ ਕੀਤਾ ਅਤੇ ਇੱਕ ਵਾਰ ਵੀ ਪੁਲਿਸ ਦੇ ਹੱਥ ਨਹੀਂ ਸੀ ਆਈ। ਪਰ ਸਤਾਰਾਂ ਫਰਵਰੀ ਉੱਨੀ ਸੌ ਪਚਾਸੀ ਨੂੰ ਬਲੈਂਕੋ ਨੂੰ ਉਸ ਦੇ ਘਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਨੂੰ ਕੋਕੀਨ ਉਤਪਾਦਨ, ਆਯਾਤ ਅਤੇ ਸਪਲਾਈ ਦਾ ਦੋਸ਼ੀ ਪਾਇਆ ਗਿਆ ਸੀ।
ਉਸ ਉੱਤੇ ਪਹਿਲੇ ਦਰਜੇ ਦੇ ਕਤਲ ਦੇ ਤਿੰਨ ਮਾਮਲਿਆਂ ਦਾ ਦੋਸ਼ ਲਗਾਇਆ ਗਿਆ ਸੀ, ਜੋ ਉਸ ਨੇ ਆਪਣੇ ਤਿੰਨ ਪਤੀਆਂ ਦੇ ਕਤਲ ਕੀਤੇ ਸਨ ਅਤੇ ਉਸ ਨੇ ਦੋ ਦਹਾਕੇ ਸਲਾਖਾਂ ਪਿੱਛੇ ਵੀ ਬਿਤਾਏ। ਉਸ ਦੀ ਕੈਦ ਦੌਰਾਨ ਹੀ ਉਸ ਦੇ ਚਾਰ ਵਿੱਚੋਂ ਤਿੰਨ ਪੁੱਤਰਾਂ ਦਾ ਕਤਲ ਕਰ ਦਿੱਤਾ ਗਿਆ। ਦੋ ਹਜ਼ਾਰ ਚਾਰ ਵਿੱਚ ਰਿਹਾਅ ਹੋਣ ਤੋਂ ਬਾਅਦ ਉਸ ਨੂੰ ਕੋਲੰਬੀਆ ਭੇਜ ਦਿੱਤਾ ਗਿਆ, ਜਿੱਥੇ ਉਸ ਨੇ ਸ਼ਾਂਤ ਜੀਵਨ ਬਤੀਤ ਕੀਤਾ। ਤਿੰਨ ਸਤੰਬਰ ਦੋ ਹਜ਼ਾਰ ਬਾਰਾਂ ਨੂੰ ਉਣਹੱਤਰ ਸਾਲ ਦੀ ਉਮਰ ਵਿੱਚ ਮੈਡੇਲਿਨ ਵਿੱਚ ਮੋਟਰਸਾਈਕਲ ਸਵਾਰ ਨੇ ਗ੍ਰੇਸੇਲਡਾ ਬਲੈਂਕੋ ਨੂੰ ਗੋਲੀ ਮਾਰ ਦਿੱਤੀ। ਗੋਲੀ ਮਾਰ ਕੇ ਮੋਟਰਸਾਈਕਲ ਤੇ ਕੋਲੋਂ ਦੀ ਲੰਘ ਜਾਣਾ ਹੱਤਿਆ ਦੀ ਇਹ ਉਹੀ ਨਕਲ ਸੀ ਜਿਸ ਨੂੰ ਬਲੈਂਕੋ ਨੇ ਈਜਾਦ ਕੀਤਾ ਸੀ ਤੇ ਜਿਹੜੀ ਬਲੈਂਕੋ ਦੂਜਿਆਂ ਉੱਤੇ ਵਰਤਦੀ ਹੁੰਦੀ ਸੀ। ਪਰ ਅਖੀਰ ਫਿਰ ਉਸ ਨੂੰ ਖੁਦ ਵੀ ਉਸੇ ਤਰ੍ਹਾਂ ਹੀ ਗੋਲੀ ਦਾ ਸ਼ਿਕਾਰ ਹੋਣਾ ਪਿਆ। ਗ੍ਰੀਸੇਲਡਾ ਬਲੈਂਕੋ ਇੱਕ ਮਾਂ, ਇੱਕ ਖਲਨਾਇਕਾ, ਇੱਕ ਪ੍ਰੇਮਿਕਾ ਅਤੇ ਇੱਕ ਕਾਤਲ ਸੀ, ਜਿਸ ਨੇ ਸਿਫਰ ਤੋਂ ਉੱਠ ਕੇ ਐਡਾ ਵੱਡਾ ਸਾਮਰਾਜ ਖੜ੍ਹਾ ਕੀਤਾ ਤੇ ਮਰਦਾਂ ਦੀ ਇਸ ਡਰੱਗ ਦੇ ਧੰਦੇ ਵਿੱਚ ਦੁਨੀਆ ਵਿੱਚ ਉਸ ਨੇ ਆਪਣਾ ਨਾਮ ਬਣਾਇਆ ਤੇ ਆਪਣੇ ਆਪ ਨੂੰ ਸਿਖਰ ਤੱਕ ਲੈ ਕੇ ਗਈ। ਬਲੈਂਕੋ ਨੇ ਜ਼ਿੰਦਗੀ ਆਪਣੀ ਇੱਕ ਫਿਲਮ ਵਾਂਗ ਜਿਉਈ। ਇਸੇ ਲਈ ਹੀ ਹੁਣ ਇਸ ਬਦਨਾਮ ਡਰੱਗ ਮਾਫੀਆ ਦੀ ਜ਼ਿੰਦਗੀ ਦੇ ਉੱਤੇ ਹਾਲੀਵੁੱਡ ਇੱਕ ਫਿਲਮ ਬਣਾ ਰਿਹਾ ਹੈ। ਹਾਲੀਵੁੱਡ ਦੀ ਬਲੈਂਕੋ ਉੱਤੇ ਬਣ ਰਹੀ ਇਹ ਫਿਲਮ ਨਸ਼ੇ ਦੇ ਕਾਰੋਬਾਰ ਬਾਰੇ ਮਸ਼ਹੂਰ ਨੈਟਫਲਿਕਸ ਸੀਰੀਜ਼ ਦੇ ਨਾਰਕੋ ਦੀ ਟੀਮ ਵੱਲੋਂ ਬਣਾਈ ਜਾ ਰਹੀ ਹੈ, ਜਿਨ੍ਹਾਂ ਨੇ ਪਹਿਲਾਂ ਪਾਬਲੋ ਐਸਕੋਬਾਰ ਤੇ ਫਿਲਮ ਬਣਾਈ ਸੀ। ਸੋ ਦੋਸਤੋ, ਇਹ ਸੀ ਕਹਾਣੀ ਕੋਕੀਨ ਗੋਡਫਾਦਰ ਗ੍ਰੀਸੇਲਡਾ ਬਲੈਂਕੋ ਦੀ, ਜਿਸ ਤੋਂ ਕਿਸੇ ਵੇਲੇ ਪਾਬਲੋ ਐਸਕੋਬਾਰ ਵਰਗੇ ਵੱਡੇ ਅਪਰਾਧੀ ਵੀ ਖੌਫ ਖਾਂਦੇ ਸਨ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।